UDAY LUDHIANA ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਹੋਸਟ ਲੱਕੀ ਰਾਜ। ਆਏ ਦਿਨੀ ਕੋਈ ਨਾ ਕੋਈ ਅਜਿਹੀ ਖਬਰ ਸੁਣਨ ਨੂੰ ਮਿਲਦੀ ਹੈ ਕਿ ਖਾਣ ਪੀਣ ਵਾਲੀਆਂ ਚੀਜ਼ਾਂ ਵਿੱਚ ਕਦੇ ਕੋਈ ਜਾਨਵਰ, ਕੀੜੇ ਮਕੌੜੇ ਆਦਿ ਨਿਕਲਦੇ ਹਨ। ਕੀ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੋ ਰਿਹਾ ਹੈ ਜਾਂ ਫਿਰ ਸਭ ਮਿਲੀ ਭੁਗਤ ਦੇ ਅਧੀਨ ਹੋ ਰਿਹਾ ਹੈ? ਤੇ ਅਜਿਹੀ ਇੱਕ ਘਟਨਾ ਬੀਤੇ ਦਿਨੀ, ਜੋ ਕਿ ਇੱਕ ਬੱਚੀ ਨੂੰ ਕੇਕ ਖਾਣ ਕਰਕੇ ਆਪਣੀ ਜਾਨ ਗਵਾਉਣੀ ਪਈ ਸੀ। ਹੁਣ ਅਜਿਹੀ ਇੱਕ ਘਟਨਾ ਹੋਰ ਸੁਣਨ ਨੂੰ ਮਿਲੀ ਹੈ, ਜੋ ਕਿ ਲੁਧਿਆਣਾ ਦੇ ਰਾਹੋਂ ਰੋਡ ਮਿਹਰਬਾਨ ਦੀ ਹੈ। ਆਓ ਜਾਣਦੇ ਹਾਂ ਇਸ ਬਾਰੇ ਪਰਿਵਾਰ ਦਾ ਔਰ ਉਸ ਹੋਟਲ ਦੇ ਮਾਲਕ ਦਾ ਕੀ ਕਹਿਣਾ ਹੈ।
ਆ ਕੋਕਰੇਚ ਨਿਕਲਿਆ।
ਠੀਕ ਹੈ।
ਲਿਆਂਦਾ ਸੀਗਾ ਮੇਰੇ ਪਾਪਾ ਨੇ ਮਨਚੂਰੀਅਨ ਤੇ ਮੈਂ ਇੱਕ ਪੀਸ ਖਾਧਾ ਸੀਗਾ।
ਤੁਸੀਂ ਖਾਧੇ ਆ ਮਨਚੂਰੀਅਨ ਇਹਦੇ ਵਿੱਚੋਂ?
ਮੈਂ ਖਾਧੇ ਸੀ, ਬਾਅਦ ਚੋਂ ਮੇਰੇ ਭਰਾ ਨੇ ਖਾਧਾ। ਉਸ ਤੋਂ ਬਾਅਦ ਉਹਨੇ ਇੱਕ ਪੀਸ ਲਿੱਤਾ, ਉਹਨੇ ਦੇਖਿਆ ਕਿ ਇਹ 'ਚ ਕੋਕਰੇਚ ਆ।
ਬਾਅਦ ਜਿੱਦਾਂ ਹੀ ਪਲੇਟ ਦੇ ਵਿੱਚ ਪਾ ਕੇ ਦਿੱਤੇ ਤਾਂ ਵਿੱਚੋਂ ਕੋਕਰੇਚ ਨਿਕਲਿਆ, ਠੀਕ ਆ। ਅਤੇ ਜਿੱਦਾਂ ਹੀ ਮੁੰਡੇ ਨੇ ਇੱਕ ਪੀਸ ਖਾਧਾ ਅਤੇ ਉਸ ਤੋਂ ਬਾਅਦ ਕਿਹਾ, ਪਾਪਾ, ਵਿੱਚ ਕੋਕਰੇਚ, ਠੀਕ ਆ। ਮੈਂ ਉੱਦਾਂ ਹੀ ਪਲੇਟ ਚੱਕੀ, ਚਾਵਲਾ ਸਵੀਟ ਸ਼ਾਪ 'ਤੇ ਚਲਾ ਗਿਆ, ਠੀਕ ਆ। ਉਹ ਮੰਨਣ ਵਿੱਚ ਨਹੀਂ ਸੀ ਆ ਰਹੇ। ਉੱਥੇ ਮੈਂ ਖੜ੍ਹ ਕੇ ਵੀਡੀਓ ਬਣਾਈ, ਸਾਰਾ ਕੁਛ ਕੀਤਾ, ਠੀਕ ਆ। ਅਤੇ ਉਹ ਵੀਡੀਓ ਫਿਰ ਮੈਂ ਫੇਸਬੁੱਕ 'ਤੇ ਪਾਈ ਸੀ ਅਤੇ ਉਹਦੇ ਬੇਸਿਕ 'ਤੇ ਤੁਸੀਂ ਅੱਜ ਇੱਥੇ ਪਹੁੰਚੇ ਹੋ।
ਕੀ ਨਾਮ ਤੁਹਾਡਾ?
ਮੇਰਾ ਨਾਮ ਜੋਰਾਵਰ ਸਿੰਘ ਅਤੇ ਮੈਂ ਰਾਤੀ ਗਿਆ ਸੀਗਾ ਆਪਣਾ ਚਾਵਲਾ ਸਵੀਟ ਸ਼ਾਪ 'ਤੇ।
ਇੱਕ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਸੀ ਸੋਸ਼ਲ ਮੀਡੀਆ ਵਿੱਚ, ਕੀ ਕਾਰਨ ਸੀ?
ਉਹ ਵਾਇਰਲ ਕਰਨ ਦਾ ਆਪਣਾ ਇਹੀ ਕਾਰਨ ਸੀਗਾ ਕਿ ਅਸੀਂ ਗਏ ਸੀ ਬਾਬਾ ਬਾਲਕ ਨਾਥ ਯਾਤਰਾ ਤੋਂ ਆਏ ਸੀ ਰਾਤੀ। ਜਿੱਦਾਂ ਹੀ ਜਵਾਕਾਂ ਨੇ ਕਿਹਾ ਵੀ ਪਾਪਾ, ਮਨਚੂਰੀਅਨ ਖਾਣੇ ਆ, ਤਾਂ ਮਨਚੂਰੀਅਨ ਲੈਣ ਚਲਾ ਗਿਆ ਅਤੇ ਉਸ ਤੋਂ ਬਾਅਦ ਜਿੱਦਾਂ ਹੀ ਪਲੇਟ ਦੇ ਵਿੱਚ ਪਾ ਕੇ ਦਿੱਤੇ ਤਾਂ ਵਿੱਚੋਂ ਕੋਕਰੇਚ ਨਿਕਲਿਆ, ਠੀਕ ਆ। ਅਤੇ ਜਿੱਦਾਂ ਹੀ ਮੁੰਡੇ ਨੇ ਇੱਕ ਪੀਸ ਖਾਧਾ ਅਤੇ ਉਸ ਤੋਂ ਬਾਅਦ ਕਿਹਾ, ਪਾਪਾ, ਵਿੱਚ ਕੋਕਰੇਚ, ਠੀਕ ਆ। ਮੈਂ ਉੱਦਾਂ ਹੀ ਪਲੇਟ ਚੱਕੀ, ਚਾਵਲਾ ਸਵੀਟ ਸ਼ਾਪ 'ਤੇ ਚਲਾ ਗਿਆ, ਠੀਕ ਆ। ਉਹ ਮੰਨਣ ਵਿੱਚ ਨਹੀਂ ਸੀ ਆ ਰਹੇ। ਉੱਥੇ ਮੈਂ ਖੜ੍ਹ ਕੇ ਵੀਡੀਓ ਬਣਾਈ, ਸਾਰਾ ਕੁਛ ਕੀਤਾ, ਠੀਕ ਆ। ਅਤੇ ਉਹ ਵੀਡੀਓ ਫਿਰ ਮੈਂ ਫੇਸਬੁੱਕ 'ਤੇ ਪਾਈ ਸੀ ਅਤੇ ਉਹਦੇ ਬੇਸਿਕ 'ਤੇ ਤੁਸੀਂ ਅੱਜ ਇੱਥੇ ਪਹੁੰਚੇ ਹੋ।
ਇਹ ਕਿੱਥੇ ਹੈ ਚਾਵਲਾ ਸਵੀਟ, ਕਿੱਥੇ ਪੈਂਦਾ ਜੀ?
ਨਿਊਜ਼ ਇਹ ਪੈਂਦਾ ਜੀ ਆਪਣੇ ਮਿਹਰਬਾਨ, ਹਾਂਜੀ, ਰਾਹੋਂ ਰੋਡ।
ਇੱਕ ਆਪਾਂ ਅਹ, ਜਾਣਦੇ ਹਾਂ ਕਿ ਪਿਛਲੇ ਦਿਨੀ ਮਤਲਬ ਜਿਹੜਾ ਹੈ ਇੱਕ ਬੱਚੀ ਦੇ ਜਨਮ ਦਿਨ ਤੇ ਕੇਕ ਦੇ ਕਾਰਨ, ਜਿਹੜੇ ਕੇਕ ਖਾਣ ਦੇ ਕਾਰਨ ਮੌਤ ਹੋ ਗਈ ਸੀ ਪਟਿਆਲੇ ਦੇ ਵਿੱਚ, ਤੇ ਉਹਦੇ ਬਾਰੇ ਤੁਸੀਂ ਮਤਲਬ ਕੀ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਉਹੀ ਚੀਜ਼ ਦੇ ਡਰ 'ਤੇ ਤਾਂ ਮੈਂ ਆਹ ਵੀਡੀਓ ਬਣਾ ਕੇ ਪਾਈ ਸੀ ਕਿ ਕੱਲ੍ਹ ਨੂੰ ਉਹ ਜਿੱਦਾਂ ਬੱਚੀ ਨੂੰ ਕੁਛ ਹੋ ਗਿਆ, ਅੱਜ ਤੱਕ ਉਹਨਾਂ ਨੂੰ ਸੁਣਵਾਈ ਇਨਸਾਫ ਨਹੀਂ ਮਿਲਿਆ, ਠੀਕ ਆ। ਇੱਦਾਂ ਹੀ ਮੇਰਾ ਬੱਚਾ ਖਾ ਲੈਂਦਾ, ਕੱਲ੍ਹ ਨੂੰ ਉਹਨੂੰ ਕੁਛ ਹੋ ਜਾਂਦਾ, ਦੁਕਾਨਦਾਰ ਤਾਂ ਆਪਣਾ ਪੱਲਾ ਝਾੜ ਜਾਂਦੇ ਆ, ਠੀਕ ਆ, ਅਤੇ ਇਹਨਾਂ ਨੂੰ ਕੁਛ ਹੋ ਜਾਂਦਾ, ਕੌਣ ਜ਼ਿੰਮੇਵਾਰ ਸੀ ਫਿਰ?
ਤੁਸੀਂ ਉੱਥੇ ਕੋਈ ਪੁਲਿਸ ਪ੍ਰਸ਼ਾਸਨ ਨਾਲ ਸੰਪਰਕ ਕੀਤਾ ਉੱਥੇ?
ਪੁਲਿਸ ਸਭ ਨਾਲ ਸੰਪਰਕ ਕੀਤਾ ਅਤੇ ਕੋਲ ਵੀ ਕੀਤੀ ਸੀ ਪੁਲਿਸ ਨੂੰ, ਅਤੇ ਉਹ ਕਹਿੰਦੇ ਆਪਣਾ ਫਰੂਟ ਫੂਡ ਕੇ ਫੂਡ ਸਪਲਾਈ 'ਤੇ ਫੋਨ ਕਰੋ।
ਸਪਲਾਈ
ਉੱਥੇ ਵੀ ਕੀਤਾ, ਉੱਥੇ ਵੀ ਕੋਈ ਰਿਸਪੋਂਸ ਨਹੀਂ ਆਇਆ। ਇੱਕ ਸੌ ਬਾਰਾਂ 'ਤੇ ਕਾਲ ਕੀਤੀ, ਉੱਥੇ ਕਾਲ ਬੀਜੀ ਜਾਏਗੀ, ਉੱਥੇ ਵੀ ਕੋਈ ਕਾਲ ਨਹੀਂ ਲੱਗੀ ਆਪਣੀ।
ਯਾਨੀ ਤੁਹਾਨੂੰ ਕੋਈ ਰਿਸਪੌਂਸ ਨਹੀਂ ਕਿਸੇ ਪਾਸੇ, ਤੁਹਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ।
ਕੁਛ ਨਹੀਂ ਆਇਆ ਰਿਸਪੋਂਸ ਨਾ, ਕੋਈ ਗੱਲ ਹੀ ਨਹੀਂ ਹੋਈ ਆਪਣੀ।
ਕੀ ਚਾਹੁੰਦੇ ਹੋ?
ਆਪਾਂ ਨੂੰ ਕੀ, ਆਪਾਂ ਨੂੰ ਇਹੀ ਚਾਹੀਦਾ ਵੀ ਆਪ ਮਾਂ ਬਾਪ ਨੂੰ ਕਿ ਬਾਹਰਲੀਆਂ ਚੀਜ਼ਾਂ ਬੰਦ ਕਰੋ। ਬਾਹਰ ਜੋ ਵੀ ਆ ਗੰਦ ਮੰਦ ਪਰੋਸਦੇ ਆ, ਠੀਕ ਆ। ਜੋ ਵੀ ਚੀਜ਼ ਦੇਣੀ ਆ ਮਾਂ ਬਾਪ ਨੇ ਹੱਥੀਂ ਬਣਾ ਕੇ ਜਵਾਕਾਂ ਨੂੰ ਉਹ ਚੀਜ਼ਾਂ ਖਿਲਾਉਣ, ਨਾ ਕਿ
ਤੇ ਇਹੋ ਜਿਹੇ ਜਿਹੜੇ ਦੁਕਾਨਦਾਰ ਹੈਗੇ, ਜਿਹੜੇ ਇਹੋ ਜਿਹੇ ਅਹ, ਗਲਤ ਚੀਜ਼ਾਂ ਵੇਚਦੇ ਆ, ਉਹਨਾਂ ਦੇ ਖਿਲਾਫ ਕਿਹੋ ਜਿਹੀ ਕਾਰਵਾਈ?
ਉਹਨਾਂ ਦੇ ਖਿਲਾਫ ਚਲੋ ਕਾਰਵਾਈ ਤਾਂ ਚਲੋ ਆਪਾਂ ਹੁਣ ਕੀ ਕਹਿ ਸਕਦੇ ਹਾਂ, ਉਹਨਾਂ ਨੂੰ ਆਪਣੇ ਆਪ ਚਾਹੀਦਾ ਵੀ ਅਸੀਂ ਚੀਜ਼ ਦਿੰਦੇ ਹਾਂ ਕਿ ਅਸੀਂ ਦੁਕਾਨ ਖੋਲ੍ਹੀ ਆ, ਅਸੀਂ ਪਿੱਛੇ ਆਪਣਾ ਸਫਾਈ ਦਾ ਧਿਆਨ ਰੱਖੀਏ।
ਮੇਰਾ ਨਾਮ ਜਤਿਨ ਸਿੰਘ ਆ।
ਬੇਟਾ, ਜਿਹੜਾ ਤੁਸੀਂ ਰਾਤੀ ਮਨਚੂਰੀਅਨ ਖਾਧਾ, ਇਹਦੇ ਵਿੱਚੋਂ ਕੀ ਨਿਕਲਿਆ ਸੀ?
ਆਹ ਕੋਕਰੇਚ ਨਿਕਲਿਆ।
ਇਹ ਕੀ ਚੀਜ਼ ਹੈ?
ਕੋਕਰੇਚ।
ਤੁਸੀਂ ਖਾਧੇ ਆ ਮਨਚੂਰੀਅਨ ਇਹਦੇ ਵਿੱਚੋਂ?
ਮੈਂ ਖਾਧੇ ਸੀ, ਬਾਅਦ ਚੋਂ ਮੇਰੇ ਭਰਾ ਨੇ ਖਾਧਾ।
ਅੱਛਾ, ਕੀ ਨਾਮ ਪੁੱਤ ਤੁਹਾਡਾ?
ਮੇਰਾ ਨਾਮ ਰਾਹੁਲ ਆ।
ਕੀ ਗੱਲ ਹੋਈ ਸੀ?
ਅ- ਅਸੀਂ ਨਾ ਲਿਆਂਦਾ ਸੀਗਾ ਮੇਰੇ ਪਾਪਾ ਨੇ ਮਨਚੂਰੀਅਨ, ਤੇ ਅਸੀਂ ਪਲੇਟ ਦੇ ਅੰਦਰ ਪਾਇਆ ਸੀਗਾ ਤੇ ਮੈਂ ਇੱਕ ਪੀਸ ਖਾਧਾ ਸੀਗਾ ਤੇ ਉਹ ਥੱਲੇ ਨਾ ਉਹ ਉਹ ਸੀਗਾ ਤੇ ਅਸੀਂ ਦੁਕਾਨ ਤੇ ਵੀ ਗਏ ਸੀਗੇ, ਉਹਨੂੰ ਕਿਹਾ ਸੀਗਾ ਤੇ ਉਹ ਮੰਨਣ 'ਚ ਨਹੀਂ ਆਉਂਦਾ ਸੀਗਾ ਤੇ ਅਸੀਂ ਹੁਣ ਥਾਣੇ 'ਚ ਵੀ ਜਾ ਕੇ ਆਏ ਸੀਗੇ, ਪੁਲਿਸ ਚੌਂਕੀ।
ਹਾਂਜੀ ਹਾਂਜੀ, ਪਛਾਣ ਲਿਆ, ਪਛਾਣ ਲਿਆ। ਹੋਰ?
ਵਧੀਆ।
ਅੱਛਾ, ਇੱਕ ਉਹ ਵੀਡੀਓ ਵਾਇਰਲ ਹੋ ਰਹੀ ਤੁਹਾਡੀ ਦੁਕਾਨ ਦੀ।
ਪਾ ਦਿਓ, ਮੈਂ ਪਾ ਦਿਓ, ਕੋਈ ਦਿੱਕਤ ਨਹੀਂ।
ਅੱਛਾ,
ਹਾਂਜੀ।
ਚਲੋ ਉਹ ਤਾਂ ਠੀਕ ਹੈ, ਕੋਈ ਗੱਲ ਨਹੀਂ। ਤੁਸੀਂ ਉਹਦੇ 'ਚ ਆਪਣਾ ਕੋਈ ਸਟੇਟਮੈਂਟ ਦੇਣੀ ਚਾਹੁੰਦੇ ਹੋ?
ਮੈਂ ਕੋਈ ਸਟੇਟਮੈਂਟ, ਅਗਲਾ ਮੇਰੇ ਕੋਲ ਸੌਦਾ ਲੈ ਗਿਆ।
ਹੂੰ।
ਠੀਕ ਹੈ ਜੀ। ਰਾਤੀ ਮੇਰੇ ਕੋਲ ਪੁਲਿਸ ਵੀ ਆਈ ਸੀ।
ਠੀਕ ਹੈ।
ਮੈਂ ਕਿਹਾ ਤੂੰ ਜਿਹੜੀ ਲੈਬੋਰਟਰੀ ਚੈੱਕ ਕਰਾਉਣਾ ਕਰਾ ਦੇ, ਮੇਰੇ ਕੋਲ ਸਾਰੇ ਹਥਿਆਰ ਹੈਗੇ ਆ।
ਹੂੰ। ਠੀਕ ਹੈ।
ਤੂੰ ਲੈ, ਤੁਸੀਂ ਜੇ ਸਾਡੇ ਕੋਲ ਸਮਾਨ ਲੈ ਜਾਂਦੇ ਆ, ਜੇ ਕੀੜਾ ਨਿਕਲੂਗਾ ਤਾਂ ਭੁੱਜਿਆ ਨਿਕਲੂਗਾ।
ਹਾਂ। ਹੂੰ।
ਨੱਬੇ ਡਿਗਰੀ ਤੇ ਤੜਕਾ ਲੱਗਦਾ, ਤੁਹਾਨੂੰ ਪਤਾ, ਤੇ ਕੋਲੇ ਕੋਲੇ ਇੱਕ ਅਹ, ਪਰਿੰਦਾ ਵੀ ਪਰ ਨਹੀਂ ਮਾਰ ਸਕਦਾ ਭੱਠੀ ਦੇ।
ਹੂੰ। ਹੂੰ।
ਵੀ ਤੂੰ ਚੱਕ ਕੇ ਘਰੋਂ ਲੈ ਆਇਆ ਤੇ ਆਏ ਕਹਿੰਦਾ ਕੀੜਾ ਨਿਕਲਿਆ।
ਠੀਕ ਹੈ।
ਮੈਂ ਤੂੰ ਲੈ ਜਾ, ਜਿੱਥੇ ਮਰਜ਼ੀ ਦਿਖਾ ਦੇ,
ਠੀਕ ਹੈ।
ਜਿੱਥੇ ਮਰਜ਼ੀ ਦਿਖਾ ਦੇ।
ਹੂੰ।
ਫਸਟ ਲੈ ਲਓ ਨਾ, ਸਪਸ਼ਟੀਕਰਨ ਲੈ ਲਓ ਭਾਈ।
ਕਿਉਂ ਮੈਂ ਕਿਹਾ ਸਪਸ਼ਟੀ, ਤੁਸੀਂ ਕੌਣ ਹੁੰਦੇ ਮੇਰੇ ਕੋਲ ਸਪਸ਼ਟੀਕਰਨ ਲੈਣ ਵਾਲੇ ਵੀ? ਦੱਸੋ।
ਭਾਜੀ, ਤੇ ਲੋਨ ਨਾਲ ਗੱਲ
ਮੈਂ ਹੁਣੇ ਗੱਲ ਕਰਾਉਣਾ ਤੁਹਾਡੀ ਡੀਐਸਪੀ ਸਾਹਿਬ ਨਾਲ, ਦੱਸੋ।
ਕਰਾ ਦਿਓ, ਕਰਾ ਦਿਓ, ਕਰਾ ਦਿਓ। ਗੱਲ ਨਹੀਂ ਨਹੀਂ ਗੱਲ
ਹੈ ਤੁਸੀਂ ਕੌਣ ਹੁੰਦੇ ਮੇਰੇ ਕੋਲ ਸਪਸ਼ਟੀਕਰਨ?
ਨਹੀਂ ਨਹੀਂ ਨਹੀਂ, ਕਹਿਣਾ ਮਤਲਬ ਤੁਸੀਂ ਕਹਿੰਦੇ ਘਰੋਂ ਲੈ ਕੇ, ਮੈਂ ਕਿਹਾ ਵਧੀਆ ਦੱਸੋ ਤੁਸੀਂ ਕਿ ਭਾਈ।
ਗੱਲ ਦੇਖੋ, ਗੱਲ ਜਿਹਦੇ ਨਾਲ ਤੁਸੀਂ ਮਰਜ਼ੀ ਕਰਾ ਦਿਓ, ਸਾਡਾ ਸਾਡਾ ਐਜ਼ ਪਰ ਲਾਅ ਜਿਹੜਾ ਹੈਗਾ, ਸਾਡਾ ਰਾਈਟ ਬਣਦਾ।
ਹਾਂ, ਮੈਂ ਵੀ ਮੈਂਬਰ ਹਾਂ ਜੀ।
ਮੈਂ ਕਿਹਾ ਠੀਕ ਹੈ, ਤੁਸੀਂ
ਹਾਂਜੀ
ਠੀਕ ਹੈ ਭਾਜੀ, ਵਧੀਆ ਗੱਲ ਹੈ।
ਮੈਂਬਰ ਹੈਗੇ ਹੋ, ਤੁਸੀਂ ਮੈਂਬਰ ਹੈਗੇ ਹੋ, ਤੁਸੀਂ ਆਪਣੀ ਜਗ੍ਹਾ ਮੈਂਬਰ ਹੋ, ਠੀਕ ਹੈ,
ਹਾਂਜੀ।
ਹਾਂ,
ਪਰ
ਤੁਸੀਂ ਆਏ ਆ, ਮੈਂ ਤੁਹਾਨੂੰ ਮੋਸਟ welcome ਕੀਤੀ ਆ।
ਵਧੀਆ ਵਧੀਆ। ਨਹੀਂ ਨਹੀਂ, ਮੈਂ ਤੁਹਾਨੂੰ ਇਹ ਗੱਲ ਕਹਿੰਦਾ, ਮੈਂ ਕਿਹਾ ਤੁਸੀਂ ਕਹਿੰਦੇ ਨਾ ਕੋਕਰੇ ਲੈ ਕੇ, ਮੈਂ ਸੋ ਉਹ ਦੱਸੋ ਨਾ ਕਿ ਭਾਈ ਸਾਡੇ ਕੋਲ ਲੈ ਕੇ ਗਿਆ ਵਾ।
ਸਾਡੇ ਕੋਲ ਲੈ ਕੇ ਗਿਆ ਸਾਡੇ ਮੇਰੀ ਤੀਹ ਸਾਲ ਪੁਰਾਣੀ ਦੁਕਾਨ ਆ, ਮੇਰਾ ਵੱਡੇ ਵੱਡੇ ਅਫਸਰਾਂ ਨਾਲ ਵਾਹ ਆ।
ਫਿਰ ਉਹੀ ਮੈਂ ਤੁਹਾਨੂੰ ਹਾਂ ਹਾਂ, ਸਹੀ ਹੈ। ਠੀਕ ਹੈ ਜੀ, ਵਧੀਆ ਗੱਲ ਹੈ। ਅਸੀਂ ਉਹੀ ਗੱਲ ਕਰਦੇ ਪਏ ਹਾਂ ਕਿ ਭਾਜੀ ਉਹ ਦੋ ਸਪਸ਼ਟੀਕਰਨ, ਮੇਰਾ ਇਹ ਕਹਿਣਾ ਮਤਲਬ ਇਹ ਹੈ ਕਿ ਕੋਈ ਕਹਿੰਦਾ ਘਰੋਂ ਲੈ ਕੇ ਆਏ, ਅਸੀਂ ਕੀ ਅਸ- ਅਸੀਂ ਕਿੱਦਾਂ ਮੰਨ ਸਕਦੇ ਹਾਂ ਕਿੱਥੋਂ ਗਏ ਜਾਂ ਕਿੱਦਾਂ?
ਹਾਂ ਹਾਂ, ਮੈਂ ਕਹਿੰਦਾ ਮੇਰੀ ਦੁਕਾਨ ਤੋਂ ਲਗਿਆ ਹੀ ਨਹੀਂ।
ਮੈਂ ਉਹ ਉਹਦੀ ਗੱਲ ਕਰ ਉਹੀ ਤਾਂ ਗੱਲ ਕਰ ਰਿਹਾ, ਉਹੀ ਗੱਲ ਕਹਿ ਰਹੇ ਨਾ ਤੁਹਾਨੂੰ।
ਫਿਰ ਰਾਤੀ ਪੁਲਿਸ ਵਾਲੇ ਆਏ ਸੀ, ਕਹਿੰਦਾ ਆਹ ਦੇਖ ਇਹਨਾਂ ਦੇ ਪੁਲਿਸ ਵਾਲੇ।
ਪੁਲਿਸ ਦਾ ਤਾਂ ਮੈਟਰ ਹੀ ਨਹੀਂ ਹੈਗਾ ਇਹ, ਪੁਲਿਸ ਦਾ ਤਾਂ ਬਾਅਦ ਦਾ ਮੈਟਰ ਹੈ। ਪਹਿਲਾਂ ਤਾਂ ਇਹ ਫੂਡ ਸਪਲਾਈ ਮਹਿਕਮੇ ਦਾ ਮੈਟਰ ਆ, ਠੀਕ ਹੈ ਨਾ?
ਚਲੋ ਜੀ, ਉਹ ਫੂਡ ਸਪਲਾਈ ਮਹਿਕਮੇ ਤੇ ਚਲੇ ਜਵੇ, ਠੀਕ ਹੈ ਜੀ, ਉੱਥੇ ਵੀ ਮੈਨੂੰ
ਹਾਂ, ਸਾਡੇ ਕੋਲੇ ਤਾਂ ਉਹ ਵੀਡੀਓ ਆਈ ਹੈ, ਵਾਇਰਲ
ਹਾਂ
ਤਾਂ ਅਸੀਂ ਉਹਨਾਂ ਮੈਟਰ
ਹੋ ਗਏ,
ਕੋਈ ਗੱਲ ਨਹੀਂ ਜੀ।
ਗੱਲ ਕੀਤੀ ਹੈ ਨਾ।
ਠੀਕ ਹੈ। ਅਸੀਂ ਉਸ ਅਕੋਰਡਿੰਗ ਤੁਹਾਡਾ
ਦੇਖੋ, ਮੈਂ ਮੈਂ ਤੁਹਾਨੂੰ ਟੀਕੇ ਲਾਉਂਦੇ ਦੀ ਵੀਡੀਓ ਦਿਖਾਵਾਂ ਗਲੀ 'ਚ, ਬੰਦੇ ਟੀਕੇ ਲਾਉਂਦੇ, ਨਸ਼ੇ ਕਰਦੇ, ਵੇਚਦੇ ਸਾਡੇ ਮਿਹਰਬਾਨ 'ਚ ਖੜੋ ਤੁਸੀਂ ਇੱਥੇ।
ਦੇ ਦਿਓ, ਦੇ ਦਿਓ, ਦੇ ਦਿਓ ਜਾਂ ਦਿਓ ਦਿਓ, ਅਸੀਂ ਖਬਰ ਲਾਵਾਂਗੇ, ਉਹ 'ਚ ਕਿਹੜੀ ਗੱਲ ਆ?
ਦਿਖਾਓ ਭਾਜੀ, ਅਸੀਂ ਖੜੇ ਹਾਂ ਯਾਰ, ਇਹ ਥੋੜੀ ਗੱਲ ਹੈਗੀ ਹੈ।
ਜਿਹੜੀ ਜਿਹੜੀ
ਤੁਸੀਂ ਦਿਖਾਓ।
ਕੰਮ ਬਹੁਤ ਹੁੰਦੇ ਆ,
ਹਾਂ,
ਮਤਲਬ ਕੰਮ ਬਹੁਤ ਹੁੰਦੇ ਆ।
ਉਹ ਤਾਂ ਹੁੰਦਾ ਹੀ ਹੈ ਕੰਮ ਤਾਂ, ਕੰਮ ਤਾਂ ਮਿਲੀ ਭੁਗਤਣਾ ਹੋਈ ਜਾਂਦੇ ਆ।
ਹਾਂ ਹਾਂ
ਹੁਣ ਜਿੱਦਾਂ ਤੁਸੀਂ ਕਹਿਤਾ ਵੀ ਮੇਰੇ ਬਹੁਤ ਅਫਸਰਾਂ ਨਾਲ ਲਿੰਕ ਹੈਗੇ ਆ, ਬਹੁਤ ਅਫਸਰ ਜਾਣਦੇ ਆ, ਇਹਦਾ ਮਤਲਬ ਵੀ ਤੁਹਾਡਾ ਕੰਮ ਜਿਹੜਾ ਹੈਗਾ ਫਿਰ ਉਹ ਅਫਸਰਾਂ ਦੇ ਹਿਸਾਬ ਦੇ ਨਾਲ ਚੱਲਦਾ ਪਿਆ।
ਹਾਂ ਹਾਂ। ਨਹੀਂ, ਕਿਉਂ ਅਫਸਰਾਂ ਦੇ ਹਿਸਾਬ ਨਾਲ ਸਾਡੀ ਪੈਂਤੀ ਸਾਲ ਪੁਰਾਣੀ ਗੱਲ ਆ।
ਫਿਰ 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 ਤੁਸੀਂ ਇਹ
ਐ ਤਾਂ ਕੋਈ ਵੀ ਬੰਦਾ ਲਿਆ
ਚਲੋ ਆਪਾਂ ਭਰਾ ਵਾ, ਆਪਾਂ ਪੁਰਾਣਾ
ਨਹੀਂ ਨਹੀਂ
ਐ ਤਾਂ ਕੋਈ ਵੀ ਬੰਦਾ ਵਿੱਚ ਲਿਆ ਕੇ ਮੱਖੀ ਸੜੀ ਕੇ ਉਹ ਮੱਖੀ ਨਿਕਲੀ ਹੈ ਜੀ।
ਤਾਂ ਅਸੀਂ ਉਹੀ ਗੱਲ ਕਰਦੇ ਨਾ।
ਸ਼ਰਾਬ ਬੰਦੇ ਦੀ ਪੀਤੀ ਸੀ, ਮੁਲਾਜ਼ਾ ਮੈਂ ਉਹਦਾ ਕਰਾਤਾ ਆ।
ਹਾਂ,
ਸਵੇਰੇ ਉਹ ਗੁਰਦੁਆਰੇ ਆਇਆ ਸੀ ਸਾਡੀ ਕਮੇਟੀ 'ਚ, ਉਹਦੇ ਬੱਚੇ ਇੱਥੇ ਪੜ੍ਹਦੇ ਆ ਗ੍ਰੀਨਲੈਂਡ, ਸੌਰੀ ਖਾਲਸਾ ਵਾਲੇ 'ਚ।
ਹੂੰ ਹੂੰ
ਆ ਮੈਂ ਹੁਣ ਗੁਰਦੁਆਰੇ ਆਇਆ, ਸਾਰੀ ਕਮੇਟੀ ਅਸੀਂ ਬਹਿੰਦੇ ਹੁੰਦੇ ਆ, ਉਹ ਆ ਗਿਆ।
ਹੂੰ
ਮੈਂ ਕਿਹਾ ਹਾਂ ਵੀ ਰਾਤ ਕੀ ਕਹਿੰਦਾ ਸੀ, ਦਸ ਦੁਕਾਨ ਤੇ ਆ ਕੇ ਰੌਲਾ ਪਾਉਂਦਾ ਸੀ। ਕਹਿੰਦਾ ਨਹੀਂ ਭਾਈ, ਆਪਣਾ ਕੋਈ ਰੌਲਾ ਨਹੀਂ।
ਹੂੰ ਠੀਕ
ਮਤਲਬ ਰਾਤ ਉਹਦੀ ਡਰਿੰਕ ਕੀਤੀ ਹੋਈ ਸੀ।
ਹੂੰ ਠੀਕ ਹੈ।
ਜਿਹੜੇ ਇੰਚਾਰਜ ਸੰਧੂ ਆ ਨਾ, ਉਹ ਵੀ ਮੇਰਾ ਆੜੀ ਆ, ਉਹ ਵੀ ਰਾਤੀ ਮੇਰੇ ਕੋਲ ਆਇਆ ਸੀ, ਕਹਿੰਦਾ ਚੱਲ ਉਹ ਤਾਂ ਦੁਕਾਨ ਹੀ ਮੇਰੀ ਆ, ਤੂੰ ਲਾਂਭਾ ਲੈ ਕੇ, ਉਹ ਤਾਂ ਦੁਕਾਨ ਹੀ ਮੇਰੀ ਆ।
ਹੂੰ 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 ਹੂੰ
ਉਹ ਆ ਗਏ ਰਾਤੀ ਇੱਥੇ ਮੇਰੇ ਕੋਲ ਦੋ ਮੁਲਾਜ਼ਮ।
ਹੂੰ
ਕਿੰਨਾ ਟਾਈਮ ਹੋ ਗਿਆ ਬਾਈ ਦੁਕਾਨ ਕਰਦੇ ਨੂੰ ਤੁਹਾਨੂੰ?
ਪੈਂਤੀ ਸਾਲ।
ਪੈਂਤੀ ਸਾਲਾਂ 'ਚ ਪਹਿਲਾਂ ਕਦੇ ਕੋਈ ਮੁੱਦਾ ਇਦਾਂ ਦਾ ਆਇਆ?
ਮੈਂ ਕਿਹਾ ਜ਼ਿੰਦਗੀ ਨਹੀਂ ਹੋਈ, ਸਾਡਾ ਨਾਮ ਹੀ ਇੰਨਾ ਫੇਮਸ ਹੈ ਰੋਡ ਤੇ।
ਫਿਰ ਜੇ ਹੁਣ ਆਇਆ ਮੈਟਰ ਮੰਨ ਲਓ, ਤਾਂ ਹੀ ਅਸੀਂ ਤੁਹਾਡੇ ਕੋਲੇ ਆਏ ਹਾਂ।
ਨਹੀਂ ਨਹੀਂ ਨਹੀਂ, ਉਹ ਦੇਖੋ ਜੋ ਜਿਹੜਾ ਬੰਦਾ ਲੈ ਕੋਈ ਖਾਲੀ ਭਾਂਡਾ ਹੁੰਦਾ ਨਾ, ਜਦੋਂ ਆਪਾਂ ਰੈਕ ਚੋਂ ਖਾਲੀ ਭਾਂਡਾ ਜਿਹੜਾ ਚੱਕਦੇ ਆ, ਪਹਿਲਾਂ ਉਹਦਾ ਮਤਲਬ ਕੀ ਹੁੰਦਾ, ਭਾਂਡੇ ਨੂੰ ਚੱਕ ਕੇ ਕੀ ਕਰਨਾ ਆਪਾਂ?
ਹਾਂ। ਹੂੰ
ਉਹ ਨਹੀਂ ਹੁੰਦਾ ਵਾ।
ਧੋਣਾ ਹੀ ਹੁੰਦਾ ਨਾ।
ਹੂੰ
ਜਦੋਂ ਜਲਦਬਾਜ਼ੀ 'ਚ ਆਪਾਂ ਮਾਲ ਪਾਤਾ, ਜਿਹੜਾ ਕਾਕਰੋਚ ਕੀੜਾ ਮਿਲਣਾ ਤੁਹਾਨੂੰ ਖਾਲੀ ਭਾਂਡੇ 'ਚੋਂ ਹੀ ਮਿਲਣਾ, ਭੱਠੀ ਦੇ ਨੇੜੇ ਕਿਸੇ ਚੀਜ਼ ਨੇ ਨਹੀਂ ਆਉਣਾ।
ਹੂੰ
ਨੱਬੇ ਸੌ ਡਿਗਰੀ ਤੇ ਟੈਂਪਰੇਚਰ ਤੇ ਤੜਕਾ ਲੱਗਦਾ। ਜਦੋਂ ਪਿਆਜ਼ ਵਿੱਚ ਸਿੱਟਦੇ ਆ ਨਾ, ਪਿਆਜ਼ਾਂ ਦਾ ਤਬਾਹ ਹੋ ਜਾਂਦਾ, ਟਮਾਟਰ ਗਲ ਜਾਂਦੇ ਆ, ਸ਼ਿਮਲਾ ਮਿਰਚ ਗਲ ਜਾਂਦੀ ਆ, ਤੇ ਕੀੜਾ ਉੱਤੇ ਐ ਬੈਠਾ ਰਹੂਗਾ? ਦੱਸੋ।
ਹੂੰ ਗੋ ਉਹ ਕੀੜਾ ਤਾਂ ਦੇਖਣ ਨੂੰ ਭੁੱਜਿਆ ਹੋਇਆ ਲੱਗਦਾ ਉਹ, ਜਿੱਦਾਂ ਭੁੱਜਿਆ ਹੋਇਆ ਕੀੜਾ ਹੁੰਦਾ।
ਨਹੀਂ, ਜਦੋਂ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਸਾਰਾ ਦੱਸ ਦਿੰਦਾ। ਜਦੋਂ ਭਾਂਡੇ 'ਚ ਕੀੜਾ ਹੁੰਦਾ ਨਾ, ਜਦੋਂ ਮੈਂ ਤੁਹਾਨੂੰ ਮਨਚੂਰੀਅਨ ਬਣਵਾ ਦਿੰਦਾ, ਤੁਸੀਂ ਇੱਕ ਗਰਮ ਮਨਚੂਰੀਅਨ ਮੈਨੂੰ ਖਾ ਕੇ ਦਿਖਾ ਦਿਓ, ਗਰਮ ਐਦਾਂ ਚੱਕ ਕੇ ਪਲੇਟ 'ਚ ਐਦਾਂ।
ਹੂੰ
ਜਦੋਂ ਗਾਹਕ ਮਨਚੂਰੀਅਨ ਖਾਂਦਾ ਨਾ, ਅੱਧਾ ਘੰਟਾ ਠੰਡਾ ਕਰਕੇ ਫੇਰ ਖਾਂਦਾ।
ਹੂੰ
ਮਨਚੂਰੀਅਨ ਦਾ ਇੰਨੀ ਹੀਟ ਓਵਰ ਹੁੰਦੀ ਹੈ ਕਿ ਉਹ ਮਨਚੂਰੀਅਨ ਦੇ ਵਿੱਚ ਵੀ ਹੀਟ ਵੜ ਜਾਂਦੀ ਹੈ ਤੇ ਗ੍ਰੇਵੀ 'ਚ ਵੀ ਹੀਟ ਹੁੰਦੀ ਹੈ। ਤੇ ਉਹਨਾਂ ਨੇ ਜਦੋਂ ਪਾਇਆ ਆ, ਉਹ ਨਾਲੇ ਉਹ 'ਤੇ ਸਲਿਮ ਹੋ ਗਿਆ।
ਹੂੰ
ਜੇ ਤੜਕੇ 'ਚ ਜਾਵੇ ਨਾ, ਤੜਕੇ 'ਚ ਤਾਂ ਉਹਨੇ ਬਚਣਾ ਹੀ ਨਹੀਂ ਜੀ।
ਜਾਣੀ ਤੁਹਾਡੇ ਹੁਣ ਕਹਿਣ ਦਾ ਮਤਲਬ ਹੈ ਵੀ ਜਿਹੜਾ ਕੋਕਰੇਚ ਹੈਗਾ ਉਹ ਉਹ ਤੁਹਾਡੇ ਮਤਲਬ ਦੁਕਾਨ ਦੇ ਵਿੱਚ, ਮਤਲਬ ਬਣਾਉਣ ਦੇ ਵਿੱਚ, ਮਨਚੂਰੀਅਨ ਦੇ ਵਿੱਚ ਨਹੀਂ ਹੈ।
ਨਹੀਂ ਨਾ ਜੀ ਨਾ, ਸਾਡੇ ਕੋਲ, ਮੇਰੇ ਕੋਲ ਸਾਰੀ ਇੰਡਸਟਰੀ ਸਮਾਨ ਲਿਆਂਦੀ ਹੈ, ਜਿੰਨੀਆਂ ਵੀ ਇੱਥੇ ਆ ਸਾਰੇ ਬੰਦੇ, ਪੁਲਿਸ ਵਾਲੇ ਵੀ ਮੇਰੇ ਕੋਲ ਪਰਸੋਂ ਵੀ ਮੈਡਮ ਬਰਗਰ ਖਾ ਗਈ।
ਪਰਸੋਂ ਮੈਡਮ ਬਰਗਰ ਖਾ ਕੇ ਦੁਕਾਨ ਖੋਲੀ ਨਹੀਂ ਸੀ ਅਜੇ, ਖੋਲਦਾ ਪਿਆ ਸੀ ਮੁੰਡਾ। ਕਹਿੰਦੀ ਬਰਗਰ ਮੈਂ ਦਸ ਮਿੰਟ ਲੱਗਿਆ, ਕਹਿੰਦੀ ਬਣਾ ਦੇ, ਮੈਂ ਤਾਂ ਖਾ ਕੇ ਜਾਣਾ। ਸੰਧੂ ਨਾਲ ਹੁੰਦੀ ਆ ਉਹਨਾਂ।
ਹੂੰ।
ਸੰਧੂ ਵੀ ਮੇਰੇ ਕੋਲ ਦਿਹਾੜੀ ਦੋ ਵਾਰੀ ਚਾਹ ਪੀ ਕੇ ਜਾਂਦਾ, ਮਨਚੂਰੀਅਨ ਬਰਗਰ ਸਭ ਲੈ ਕੇ ਜਾਂਦਾ।
ਠੀਕ ਹੈ।
ਤੇ ਜਿਹੜੇ ਪਹਿਲਾਂ ਇੰਚਾਰਜ ਸੀ ਲੰਬਾ ਜਿਹਾ ਬਾਊ ਨਵੇਂ ਸ਼ਹਿਰ ਦਾ, ਉਹ ਵੀ ਮੇਰੇ ਕੋਲ ਹੁਣ ਸੁਭਾਸ਼ ਨਗਰ ਆ ਕੇ ਮੇਰੇ ਕੋਲ ਲੈ ਕੇ ਜਾਂਦਾ।
ਹੂੰ। ਇਹ ਉਹ ਚਲੋ ਦੁਕਾਨਾਂ ਤਾਂ ਚੱਲਦੀਆਂ ਨੇ, ਜਿਹੜੀਆਂ ਪੁਰਾਣੀਆਂ ਦੁਕਾਨਾਂ ਹੈਗੀਆਂ, ਬਟ ਇਹੀ ਹੈ ਵੀ ਮਤਲਬ ਕੋਕਰੇਚ ਆਇਆ ਸੀ, ਉਹ ਸਾਡੇ ਕੋਲ ਵੀਡੀਓ ਪਹੁੰਚੀ, ਅਸੀਂ ਉਹਦੇ ਪ- ਪ੍ਰਤੀ ਤੁਹਾਡਾ ਕੋਈ ਪੁੱਛਣਾ ਵੀ ਸਪਸ਼ਟੀਕਰਨ, ਤੁਸੀਂ ਕਹਿਣਾ ਕੀ ਚਾਹੁੰਦੇ ਹੋ?
ਕੋਈ ਆਪਾਂ ਤੁਹਾਡਾ ਪੱਖ ਲੈਣ ਆਏ ਬ੍ਰਦਰ, ਏਦਾਂ ਦੀ ਗੱਲ ਨਹੀਂ ਕਿ ਆਪਾਂ ਤੁਹਾਡੇ ਐਂਟੀ ਚੱਲ ਰਹੇ ਹਾਂ।
ਠੀਕ ਹੈ, ਪੱਖ ਲੈਣ ਆਏ ਆ। ਜੇ ਤਾਂ ਤੁਸੀਂ ਪੱਖ ਰੱਖੋਗੇ ਤਾਂ ਵੀ ਤੁਹਾਡੀ ਇੱਛਾ, ਨਹੀਂ ਰੱਖੋਗੇ ਤਾਂ ਵੀ ਕੋਈ ਦਿੱਕਤ ਨਹੀਂ ਹੈ।
ਪਰ ਤੁਸੀਂ ਵਧੀਆ ਦੱਸੋ, ਤੁਸੀਂ ਦੱਸੋ ਕਿ ਭਾਈ ਏਦਾਂ ਕਰਕੇ ਸਾਡੇ ਕੋਲ ਲੈ ਕੇ ਗਿਆ।
ਸਾਡੇ ਕੋਲ ਤਾਂ ਦੇਖੋ ਜੀ, ਜਦੋਂ ਸਾਡੇ ਕੋਲ ਪਊਗਾ ਨਾ, ਹੁਣ ਉਹ ਆ ਨਾ ਪ੍ਰਕਾਸ਼ ਚਿਕਨ,
ਹੂੰ ਹੂੰ
ਅਸੀਂ ਉੱਥੇ ਰੋਟੀ ਖਾਂਦੇ ਹਾਂ। ਤੇ ਜਿਹੜਾ ਕਚਹਿਰੀ ਦੇ ਸਾਹਮਣੇ ਬੰਟੂ ਚਿਕਨ ਵਾਲਾ, ਅਸੀਂ ਉੱਥੇ ਵੀ ਰੋਟੀ ਖਾਂਦੇ ਹਾਂ। ਪ੍ਰਕਾਸ਼ ਚਿਕਨ ਵਾਲੇ ਦੇ ਕੀ ਕੀਤਾ ਬੰਦੇ ਨੇ, ਬੈਠਿਆਂ ਬੈਠੇ ਹੀ ਚੂਹਾ ਲੈ ਗਿਆ ਲਿਫਾਫੇ 'ਚ ਪਾ ਕੇ, ਚੂਹਾ ਵਿੱਚ ਪਾ ਕੇ ਅੱਗੇ।
ਉਹ ਪਤਾ ਭਾਜੀ ਬੜਾ ਇਸ਼ੂ ਬਣਿਆ। ਉਹ ਤਾਂ ਉਹਨੇ ਦੱਸਿਆ, ਉਹਨੇ ਕਹਿੰਦਾ ਮੇਰੀ ਲੱਗਦੀ ਸੀ, ਉਹਨੇ ਦੱਸਿਆ, ਉਹਦਾ ਸਪਸ਼ਟੀਕਰਨ ਵੀ ਆਇਆ ਸੀ ਬਾਅਦ ਵਿੱਚ, ਉਹਨੇ ਦੱਸਿਆ ਵੀ ਮੇਰੀ ਇੰਨਾ ਲੱਗਦੀ ਸੀ ਮੈਂ ਜਾਣ ਕੇ, ਉਹ ਤਾਂ ਸਾਨੂੰ ਪਤਾ, ਗੱਲ ਤਾਂ ਹੋਈ ਹੈ ਨਾ ਭਾਜੀ।
ਹਾਂ ਹੈ ਹਾਂ ਹਾਂ ਬਸ। ਹੁਣ ਪਹਿਲਾਂ ਮਿਹਰਬਾਨ ਸੀਗੀ ਸਾਡੀ ਦੁਕਾਨ, ਸਾਡੇ ਬੰਦੇ ਨੂੰ ਦੁਕਾਨ ਵਾਲੇ ਕਹਿੰਦੇ ਸੀ ਤੈਨੂੰ ਅਸੀਂ ਲੱਖ ਰੁਪਏ ਦਿੰਦੇ, ਤੂੰ ਘਰ ਜਾ, ਵੀ ਕੰਮ ਬੰਦ ਹੋ ਜੂ, ਗਾਹਕ ਸਾਡੇ ਵਾਲਾ ਵੀ।
ਹੂੰ।
ਸਾਡੀ ਹਜੇ ਵੀ ਸੌ ਪੈਕਟ ਦੀ ਸੇਲ ਆ, ਵੀਹ ਪੈਕਟ ਸਾਡੇ ਨੂਡਲ ਲੱਗਦੇ ਆ, ਇੱਕ ਟੋਕਰਾ ਮਨਚੂਰੀਅਨ ਦਾ ਲੱਗਦਾ ਸਾਡੀ ਦੁਕਾਨ ਤੇ।
ਹੂੰ।
ਔਰ ਸਾਡੀ ਦੁਕਾਨ ਦਾ ਇੰਨਾ ਸਮਾਨ ਫੇਮਸ ਆ। ਤੇ ਆਹ ਪਹਿਲਾ ਬੰਦਾ ਸੀ ਜਿਹੜਾ ਰਾਤੀ ਕੋਈ ਨੇ ਭਾਂਡੇ ਭੁੰਡੇ 'ਚ ਪਾਇਆ ਹੋਣਾ ਗਲਤ ਮਲਤ ਤੇ ਲੈ ਕੇ ਆ ਗਿਆ ਸਾਨੂੰ। ਮੈਂ ਤੁਹਾਨੂੰ ਕਿਹਾ ਦੋਸਤ ਤੂੰ ਜਿੱਥੇ ਜਾਣਾ ਚਲੇ ਜਾ, ਲੈਬੋਰਟਰੀ ਲੈ ਜਾ, ਇਹਨੂੰ ਫੂਡ ਸਪਲਾਈ 'ਚ ਲੈ ਜਾ, ਜਿੱਥੇ ਮਰਜ਼ੀ ਲੈ ਜਾ।
ਹੂੰ।
ਸਾਰੇ ਮਹਿਕਮੇ ਵਿਕਦੇ ਆ, ਸਾਰੇ ਮਹਿਕਮੇ ਵਿਕਦੇ ਆ,
ਬਿਲਕੁਲ, ਉਹ ਤਾਂ ਹੈ ਹੀ ਹੈ, ਉਹ ਤਾਂ ਹੈ ਹੀ ਹੈ।
ਠੀਕ
ਸਾਰੇ ਮਹਿਕਮੇ ਵਿਕਦੇ ਆ। ਤੇ ਕਾਲ ਜਦੋਂ ਜਾਂਦੀ ਆ, ਸਭ ਤੁਹਾਡਾ ਬੰਦਾ ਕੋਈ ਗੱਲ ਨਹੀਂ। ਤੇ ਉਹਦੀ ਰਾਤ ਡਰਿੰਕ ਕੀਤੀ ਸੀ।
ਚਲੋ ਇਹ ਤਾਂ ਸਾਨੂੰ ਹੁਣ ਪਤਾ ਨਹੀਂ ਮਤਲਬ ਬੰਦਾ ਡਰਿੰਕ ਕੀਤੀ ਹੋਈ ਸੀ ਜਾਂ ਨਹੀਂ ਕੀਤੀ ਹੋਈ ਸੀ, ਹਲੇ ਹਲੇ ਉਸ ਬੰਦੇ ਨੂੰ ਅਸੀਂ ਮਿਲੇ ਨਹੀਂ ਹੈਗੇ, ਠੀਕ ਹੈ।
ਦੇਖੋ ਜੇ ਜੇ ਕੀੜਾ ਹੋਵੇ ਨਾ, ਕੀੜੇ ਦਾ ਤਾਂ ਭੈਣ ਚ ਐਨ ਕਾਲਾ ਹੋ ਜੂ ਕਾਲਾ, ਜਿਹੜੇ ਹਿਸਾਬ ਨਾਲ ਮਸਾਲਾ ਭੁੱਜਦਾ।
ਹਾਂ,
ਮਨਚੂਰੀਅਨ ਨੂੰ ਪਤਾ ਕਿੱਦਾਂ ਭੁੱਜਦੇ ਆ? ਮਨਚੂਰੀਅਨ ਦਾ ਜਿਹੜਾ ਤੜਕਾ ਹੁੰਦਾ ਨਾ, ਉਹਦੇ ਵਿੱਚ ਰਿਫਾਈਂਡ ਪਾ ਕੇ ਉਹਨੂੰ ਫੁੱਲ ਸੇਕ ਕਰਨਾ। ਜਦੋਂ ਚਰ ਚਰ ਕਰਨ ਲੱਗ ਗਿਆ ਨਾ, ਫਿਰ ਉਹਦੇ ਵਿੱਚ ਮਸਾਲਾ ਸਿੱਟ ਦਿੰਦੇ ਆ, ਨਾਲ ਹੀ ਉਹਦੇ ਵਿੱਚ ਪੰਜ ਮਿੰਟ ਉਹਨੂੰ ਹਿਲਾ ਕੇ ਪਾਣੀ ਪਾਉਂਦੇ ਆ। ਤੇ ਕੀੜੇ ਦਾ ਥੋੜ੍ਹਾ ਜਿਹਾ ਰਹਿਣਾ ਕੁਛ ਨਹੀਂ।
ਠੀਕ ਹੈ।
ਉਹ ਤਾਂ ਜੇ ਉਹਨਾਂ ਦੇ ਪਤੰਗਾਂ ਦਾ ਕੀ ਆ, ਹੁਣ ਜਿਵੇਂ ਮੰਨ ਕੇ ਲਓ ਅਗਾਂਹ ਝੋਨੇ ਦਾ ਟਾਈਮ ਆਉਣਾ, ਉਹ ਤੋਤੇ ਜਿਹੇ ਨਹੀਂ ਉੱਡਦੇ ਹੁੰਦੇ।
ਉਹ ਡਿੱਗ ਰਿਹਾ ਕੋਈ।
ਹਾਂ, ਉਹ ਤਾਂ ਇੱਕ ਦਿਨ ਅਸੀਂ ਉੱਥੇ ਸਮੋਸੇ ਲੈਣ ਗਏ, ਬਾਹਰ ਕੜਾਹੀ 'ਚ ਤਿੰਨ ਤੋਤੇ ਛੱਡਦੇ ਨੇ ਆ ਗਏ ਸਿੱਖੇ ਵਾਲਾ। ਅਸੀਂ ਕੀ ਕਰਦੇ ਯਾਰ, ਤੂੰ ਸਾਨੂੰ ਸਮੋਸੇ ਪਾਣਾ, ਨੌਨ ਵੈਜ ਵੀ ਤਾਂ ਅਸੀਂ ਖਾਂਦੇ ਹੀ ਆ।
ਐਕਚੁਅਲੀ ਭਾਜੀ ਕੋਮੇ ਗੱਲ
ਪਰ ਦੇਖੋ ਉਹ ਬੰਦਾ ਆਈ ਸ਼ਰਾਬ ਪੀ ਕੇ,
ਤੁਸੀਂ ਜਦੋਂ ਫੜਦੇ ਉਹਨੂੰ, ਫੜ ਕੇ ਉਹਦਾ ਮੈਡੀਕਲ ਕਰਾਉਂਦੇ ਉਸ ਵੇਲੇ।
ਪੁਲਿਸ ਨਾਲ ਹੀ ਸੀ। ਮੈਨੂੰ ਤਾਂ ਕਹਿੰਦੇ ਤੂੰ ਦੱਸ ਆ ਜਾ ਮੈਡੀਕਲ, ਅਸੀਂ ਕਹਿ ਦਿੰਦੇ ਹਾਂ ਦਵਾਈ ਸਾਡੀ ਚੱਲਣੀ ਵੀ ਬੰਦੇ ਮੈਡੀਕਲ ਤਾਂ ਹੁਣ ਵੀ ਹੋ ਜਾਊਗਾ, ਰਾਤ ਦੀ ਸ਼ਰਾਬ ਪੀਤੀ ਚੌਵੀ ਘੰਟੇ ਦਾ ਕੰਮ ਹੁੰਦਾ ਮੈਡੀਕਲ ਦਾ।
ਹਾਂ। ਹੂੰ ਹੂੰ ਠੀਕ ਹੈ, ਠੀਕ ਹੈ।
ਤੇ ਮੈਂ ਉਹਨਾਂ ਨੂੰ ਕਿਹਾ, ਦਿਖਾ ਵੀ ਦਿੱਤਾ ਆ, ਸ- ਸਿੱਧੂ ਮੇਰਾ ਆ ਰਹੀ ਆ।
ਹੂੰ ਹੂੰ
ਉਹ ਕਹਿੰਦਾ ਚਾਵਲਾ ਸਾਹਿਬ ਆਹ ਗੱਲ ਆ ਕੋਈ ਵੀ ਭੈਣ ਨਾਲ ਦੋ ਵਜੇ ਮੇਰੇ ਕੋਲ ਦਿਹਾੜੀ ਚਾਹੁੰਦੇ ਆ ਉਹ।
ਸਿੱਧੂ ਬੜਾ
ਸੰਧੂ ਸੰਧੂ ਇੰਚਾਰਜ ਆ।
ਕਿੱਥੇ ਬੈਠੇ?
ਹਾਂ
ਹਰਵਿੰਦਰ ਸਿੰਘ ਲੱਗੇ ਨੇ ਐਸ ਐਚ ਓ।
ਨਹੀਂ, ਉਹਨਾਂ ਦਾ ਜਿਹੜਾ ਗਾਂ ਆ, ਜਿਹੜਾ ਥਾਣਾ ਇੰਚਾਰਜ ਬਣਿਆ ਹੋਇਆ ਅੱਗੇ, ਉਹਦੇ ਕੋਲ ਗੱਡੀ ਆ ਆਪਣੇ
ਹਰਵਿੰਦਰ ਸਿੰਘ।
ਟੋਇਟਾ ਦੀ ਖਰੇ ਮਰੂਤੀ ਦੀ ਆ, ਇਦਾਂ ਦੀ ਆਹ ਕਲਰ ਦੀ ਗੱਡੀ ਆ।
ਗੋਰਾ ਜਿਹਾ ਮੁੰਡਾ?
ਹਾਂ, ਗੋਰਾ ਜਿਹਾ, ਪਤਲਾ ਜਿਹਾ।
ਸੰਧੂ।
ਸੰਧੂ।
ਹਾਂ।
ਸੰਧੂ।
ਅਵਤਾਰ ਸਿੰਘ ਸੰਧੂ।
ਹਾਂ, ਅਵਤਾਰ ਸਿੰਘ ਸੰਧੂ।
ਹੌਲਦਾਰ ਆ ਮੁੰਡਾ ਉਹ।
ਹੌਲਦਾਰ ਆ।
ਹਾਂ।
ਉਹ ਵੀ ਰਾਤ ਆਇਆ ਸੀਗਾ।
ਐਕਚੁਅਲੀ ਤਾਂ ਨਾ ਭਾਜੀ ਕੀ ਕੀ ਚੱਕਰ ਹੈ, ਇੱਕ ਤੁਸੀਂ ਵੀਡੀਓ ਦੇਖੀ ਹੋਣੀ ਪਟਿਆਲੇ ਦੇ ਵਿੱਚ ਕੁੜੀ ਬਰਥਡੇ ਮਨਾ ਰਹੇ ਸੀ ਬੱਚੇ ਦਾ।
ਹਾਂ।
ਉਹ ਕੇਕ ਖਾਧਾ, ਕੁੜੀ ਤਾਂ ਚਲ ਗਈ, ਉਹ ਵਿਚਾਰੇ ਭਾਜੀ ਮਰ ਗਈ ਕੁੜੀ।
ਹਾਂ, ਨਹੀਂ ਮਰੀ ਨਹੀਂ ਉਹ ਕੁੜੀ। ਨਹੀਂ ਮਰੀ।
ਉਹ ਭਾਜੀ ਉਹ ਮਰ ਗਈ ਆ, ਲੈਬੋਰਟਰੀ ਵਿਚਾਰਾ ਗੇੜੇ ਮਾਰਦਾ ਪਿਆ ਵਾ ਉਹਨੂੰ।
ਡੈਥ ਹੋ ਗਈ।
ਉਹ ਕਹਿੰਦਾ ਮੈਨੂੰ ਯਕੀਨ ਨਹੀਂ ਆਇਆ, ਉਹ- ਉਹਦਾ ਪਿਓ ਰੋਂਦਾ ਪਿਆ ਚੰਡੀਗੜ੍ਹ ਜਾ ਜਾ ਕੇ। ਪਰਸੋਂ ਵੀਡੀਓ ਬਾਈ ਕਹਿਣ ਦਾ ਮਤਲਬ ਇਹ ਨਹੀਂ ਭਾਜੀ ਆਪਾਂ ਤੁਹਾਡੇ ਦੁਸ਼ਮਣ, ਆਪਾਂ ਭਰਾ ਵਾ, ਹਨਾ?
ਦੇਖੋ ਜੀ, ਮੇਰੀ ਗੱਲ ਸੁਣੋ। ਦੇਖੋ, ਆਨਲਾਈਨ ਆ ਨਾ ਜਿਹੜਾ ਆਨਲਾਈਨ ਆ, ਆਨਲਾਈਨ ਤੁਹਾਨੂੰ ਪਤਾ ਕੰਮ ਕਿੱਦਾਂ ਚੱਲਦਾ ਆ?
ਹਾਂ।
ਲੋਕ ਘਰੇ ਪੂੜੀਆਂ ਬਣਾਉਂਦੇ ਆ, ਘਰੇ ਸਮੋਸੇ ਬਣਾਉਂਦੇ ਆ, ਘਰੇ ਪਕੌੜੇ ਬਣਾਉਂਦੇ ਆ।
ਹੂੰ।
ਘਰ 'ਚ ਹੁਣ ਆਪਾਂ ਨੂੰ ਪਤਾ ਨਹੀਂ ਗੰਦਗੀ ਆ, ਬਿਮਾਰੀ ਆ, ਕੀ ਆ। ਇਹ ਤਾਂ ਦੁਕਾਨ ਹੈ। ਹੁਣ ਆਹ ਜਿੰਨੇ ਰੇਹੜੀਆਂ ਵਾਲੇ ਆ, ਆ ਤੁਸੀਂ ਆ ਹੈ ਨਹੀਂ ਅੱਗੇ ਬਾਜੀਗਰ ਹਲਵਾਈ ਆ ਸਾਹਮਣੇ ਜਿਹੜਾ ਮੜੇ, ਉਹਦੇ ਅੰਦਰ ਜਾ ਕੇ ਦੇਖੋ ਕਾਰਖਾਨੇ ਐਡੇ ਐਡੇ ਕੀੜੇ ਨੱਚਦੇ ਚੂਹੇ ਟੱਪਾਂ ਦੇ ਵਿੱਚ।
ਹੂੰ। ਅੱਛਾ। ਉਹ ਤਾਂ ਸਾਰੀਆਂ ਦੁਕਾਨਾਂ ਦੇ ਹੈਗੇ ਆ ਚੱਕਰ ਤਾਂ।
ਹਾਂ, ਮਤਲਬ ਕਹਿਣ ਤੋਂ ਭਾਵ ਕੀ ਆ,
ਅੱਛਾ ਭਾਈ, ਬ੍ਰਦਰ ਵੀਡੀਓ ਦੇ ਥਰੂ ਹੀ ਆਏ ਆ, ਕਿਉਂਕਿ ਵੀਡੀਓ ਦੇਖੀ ਆਪਾਂ, ਵੀਡੀਓ ਦੇਖ ਕੇ ਅਸੀਂ ਆਏ ਹਾਂ, ਸਾਨੂੰ ਕੋਈ ਮਤਲਬ ਨਹੀਂ ਹੈ
ਮੈਂ ਤਾਂ ਉਹਨੂੰ ਰਾਤ ਕਿਹਾ ਜੀ, ਮੈਂ ਤੂੰ ਲੈਬੋਰਟਰੀ ਚੱਲ ਜਾ, ਫੂਡ ਮਹਿਕਮੇ ਚੱਲ ਜਾ, ਦੋਸਤ ਜਿੱਥੇ ਵੀ ਜਾਣਾ ਚੱਲ ਜਾ, ਤੇਰੀ ਹਰੇਕ ਗੱਲ ਦਾ ਮੇਰੇ ਕੋਲ ਜਵਾਬ ਹੈਗਾ।
ਹੂੰ, ਠੀਕ ਹੈ।
ਮੈਨੂੰ ਅੱਜ ਨਹੀਂ, ਮੈਨੂੰ ਪੈਂਤੀ ਸਾਲ ਹੋ ਗਏ ਸਾਨੂੰ ਦੁਕਾਨ ਕਰਦੇ। ਹੁਣ ਤਾਂ ਮੈਂ ਦੁਕਾਨ ਤੇ ਬਹਿੰਦਾ ਨਹੀਂ, ਮੇਰਾ ਤਾਂ ਆਫਿਸ ਆ, ਮੇਰਾ ਮਾਰਕੀਟ ਦਾ ਕੰਮ ਹੈ। ਮੇਰੇ ਰੋਜ਼ ਵੱਡੇ ਵੱਡੇ ਬੰਦਿਆਂ ਨਾਲ ਹੀ ਬਹਿਣੇ ਉੱਠਣੇ ਹੁੰਦੇ ਆ, ਹਰੇਕ ਬੰਦਿਆਂ ਨਾਲ। ਹੁਣ ਮੈਂ ਕਿਹਾ ਤੂੰ ਜਿੱਥੇ ਮਰਜ਼ੀ ਚੱਲ ਜਾ, ਮੇਰੇ ਕੋਲ ਹਰੇਕ ਚੀਜ਼ ਦਾ ਹੱਲ ਹੈ। ਤੂੰ ਲੈ ਕੇ ਗਿਆ, ਤੇਰਾ ਭਾਂਡਾ ਸਾਫ਼ ਸੀ।
ਠੀਕ
ਸਾਡੇ ਕੋਲ ਸਾਡੇ ਕੋਲ ਅਗਲਾ ਚੈੱਕ ਕਰ ਲੂਗਾ, ਸਾਡੇ ਮਨਚੂਰੀਅਨ ਹੁਣ ਵੀ ਸਾਫ਼ ਸੁਥਰੇ। ਸਾਡੇ ਕੋਲ ਐਡਾ ਟੱਪ ਹੁੰਦਾ, ਉਹਦੇ ਮਨਚੂਰੀਅਨ ਪਾਏ ਹੁੰਦੇ ਆ, ਉਹਦੇ ਉੱਤੇ ਸਾਡਾ ਕੱਪੜਾ ਪਾਇਆ ਹੁੰਦਾ।
ਠੀਕ।
ਪੁਲਿਸ ਵਾਲਿਆਂ ਨੂੰ ਰਾਤੀ ਦਿਖਾਇਆ, ਉਹ ਕਹਿੰਦੇ ਯਾਰ ਲੈ ਇਹ ਤਾਂ ਬੜੇ ਸਾਫ਼ ਸੁਥਰੇ ਆ। ਕਹਿੰਦਾ ਭੈਣ ਹੱਥ ਲਾ ਕੇ ਨੇ ਦੇਖਿਆ ਮੈਂ, ਚੱਕੋ ਇੱਕ ਦੇਖੋ, ਲੱਗਦਾ ਤੁਹਾਨੂੰ ਕੋਈ ਕੀੜਾ? ਸਲਾਦ ਦਿਖਾਇਆ, ਸਲਾਦ ਤੇ ਵੀ ਕਹਿੰਦਾ ਤੁਸੀਂ ਕੱਪੜਾ ਪਾਇਆ, ਥੱਲੇ ਵੀ ਨੈਪਕਿਨ ਲਾਇਆ ਵਧੀਆ, ਕਿਸੇ ਚੀਜ਼ ਚੋਂ ਕੀੜਾ ਨਹੀਂ ਆ ਸਕਦਾ। ਇਹ ਤਾਂ ਅਗਲੇ ਨੇ ਪਾਇਆ ਉੱਥੋਂ ਜਾਂ ਪੈ।